ਸਤਿ ਸ਼੍ਰੀ ਅਕਾਲ ਸਾਡਾ ਚੈਨਲ ਦੇਖਦੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸੁਪਿੰਦਰ ਜੱਜੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਨੰਗਲ ਦੇ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਸਕੂਲਾਂ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਸਿੱਖਿਆ ਮੰਤਰੀ ਨੇ ਕਿਹਾ ਕਿ ਦਿਨ-ਪਰ-ਦਿਨ ਪੰਜਾਬ ਵਿੱਚ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ ਵੱਡੀ ਗਿਣਤੀ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਮੁੱਖ ਮੋੜ ਕੇ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈ ਰਹੇ ਹਨ ਕਿਉਂਕਿ ਪੰਜਾਬ ਦੀ ਜੋ ਸਿੱਖਿਆ ਕ੍ਰਾਂਤੀ ਹੈ ਉਸ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕਾਫੀ ਸੁਧਾਰ ਆਇਆ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬੋਲਦਿਆਂ ਸਿੱਖਿਆ ਮੰਤਰੀ ਨੇ ਕਿਹਾ ਕਿ ਸਰਕਾਰ ਦੀ ਇਸ ਯੋਜਨਾ ਤਹਿਤ ਪੰਜਾਬ ਦੇ ਕਈ ਪਿੰਡ ਨਸ਼ਾ ਮੁਕਤ ਹੋ ਚੁੱਕੇ ਹਨ ਅਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਬਹੁਤੇ ਪਿੰਡਾਂ ਦਾ ਨਾਂ ਨਸ਼ਾ ਮੁਕਤੀ ਵਿੱਚ ਆ ਚੁੱਕਾ ਹੈ ਕਿਉਂਕਿ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਜੋ ਨੌਜਵਾਨ ਨਸ਼ੇ ਦੀ ਦਦਾਂ ਵਿੱਚੋਂ ਨਿਕਲਣਾ ਚਾਹੁੰਦੇ ਹਨ ਉਸ ਦੇ ਲਈ ਵੀ ਸਰਕਾਰੀ ਹਸਪਤਾਲਾਂ ਵਿੱਚ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਵਾਤਾਵਰਨ ਨੂੰ ਸ਼ੁੱਧ ਬਣਾਉਣ ਦੇ ਲਈ ਬੂਟੇ ਵੀ ਲਗਾਏ ਗਏ ਇਸ ਮੌਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਸ ਨੇ ਪੰਜਾਬ ਸਰਕਾਰ ਦੀ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਬੱਚਿਆਂ ਅਤੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਲੋਕਾਂ ਨੂੰ ਇਕਜੁੱਟ ਹੋ ਕੇ ਨਸ਼ੇ ਵਿਰੁੱਧ ਆਵਾਜ਼ ਚੁੱਕਣ ਅਤੇ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਸਰਕਾਰ ਦਾ ਸਾਥ ਦੇਣ ਲਈ ਸੌਂ ਵੀ ਖਵਾਈ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸੰਦਾ ਕਿਸੇ ਵੀ ਕਿਸੰਦਾ ਨਸ਼ਾ ਵੀ ਕੇ ਨਹੀਂ ਦਵਾਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਵਾਵਾਂਗੇ ਸਾਡੇ ਪਿੰਡ ਵਿੱਚ ਕੋਈ ਵੀ ਕੋਈ ਨਸ਼ਾ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਂਗੇ ਗੱਲਬਾਤ ਕਰਦਿਆਂ ਸਕੂਲੀ ਬੱਚਿਆਂ ਨੇ ਖੁਸ਼ੀ ਜ਼ਾਹਰ ਕਰਦਿਆਂ ਹੋਇਆ ਕਿਹਾ ਕਿ ਇਹ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਕੋਈ ਸਿੱਖਿਆ ਮੰਤਰੀ ਸਕੂਲ ਵਿੱਚ ਆਇਆ ਹੈ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਆ ਕੇ ਬੱਚਿਆਂ ਨਾਲ ਗੱਲਬਾਤ ਕੀਤੀ ਹੈ ਉਹਨਾਂ ਤੋਂ ਮੁਸ਼ਕਲਾਂ ਪੁੱਛੀਆਂ ਹਨ ਉਹਨਾਂ ਦੇ ਸਕੂਲ ਦਾ ਕਦੇ ਇੰਨਾ ਸੁਧਾਰ ਹੋਇਆ ਹੋਵੇ ਸਰਕਾਰੀ ਸਕੂਲਾਂ 'ਚ ਇੰਨੀ ਵਧੀਆ ਪੜਾਈ ਹੁਣ ਹੋਣ ਲੱਗ ਗਈ ਹੈ ਸਕੂਲ ਵਿੱਚ ਖੇਡਾਂ ਲਈ ਵਧੀਆ ਗਰਾਊਂਡ ਬਣ ਰਹੇ ਹਨ ਅਤੇ ਬੈਠਣ ਲਈ ਵਧੀਆ ਬੈਂਚਾਂ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਹੈ ਕੁਝ ਬੱਚਿਆਂ ਦਾ ਕਹਿਣਾ ਹੈ ਕਿ ਸਰਕਾਰੀ ਸਕੂਲਾਂ ਦੀ ਬਦਲੀ ਨੁਹਾਰ ਦੇਖ ਕੇ ਉਹਨਾਂ ਨੇ ਮਹਿੰਗੀਆਂ ਫੀਸਾਂ ਵਾਲੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਸਰਕਾਰੀ ਸਕੂਲਾਂ ਵਿੱਚ ਦਾਖਲਾ ਲਿਆ ਹੈ ਨਾਮ ਤੇ ਕਿਹੜੀ ਕਲਾਸ ਪੜ੍ਹਦੇ ਕਿਹੜਾ ਸਕੂਲ ਹੈ ਸਾਜੀ ਮੇਰਾ ਨਾਮ ਇੰਦਰ ਹੈ ਮੈਂ ਸ਼ੈਮਗਾਟੇ ਪੜਦਾ ਹਾਂ ਜਿਹੜਾ ਸਕੂਲ ਹੈ ਉਹ ਸਰਕਾਰੀ ਹੈ ਜੀ ਪਹਿਲਾਂ ਤੋਂ ਸ਼ੁਰੂ ਕਿ ਇੱਥੇ ਪੜਦੇ ਕਿ ਹੁਣ ਐਡਮਿਸ਼ਨ ਲਈ ਹੈ ਹਾਂ ਜੀ ਹੁਣ ਲਈ ਹੈ ਹੁਣ ਲਈ ਹੈ ਉਸ ਤੋਂ ਪਹਿਲਾਂ ਕਿਹੜੇ ਸਕੂਲ ਚ ਪੜਦੇ ਹੋ ਹੋਲੀ ਗੈਸ ਮਾਸਟਰ ਪਹਿਲਾਂ ਪ੍ਰਾਈਵੇਟ ਸਕੂਲ ਚ ਪੜਦੇ ਸੀਗੇ ਹੁਣ ਸਰਕਾਰੀ ਸਕੂਲ ਚ ਆਏ ਹਾਂ ਕਿਉਂ ਆਏ ਸਰਕਾਰੀ ਸਕੂਲ ਚ ਕਿਉਂਕਿ ਇੱਥੇ ਬੜੀ ਵਧੀਆ ਪੜਾਈ ਹੋ ਰਹੀ ਹੈ ਹਾਂਜੀ ਅੱਛਾ ਤੁਹਾਡੇ ਜਿਹੜੇ ਸਿੱਖਿਆ ਮੰਤਰੀ ਉਹਨਾਂ ਦਾ ਕੀ ਨਾਮ ਹੈ ਅਜੋਸੀ ਮੈਸ ਇਸ ਤੋਂ ਪਹਿਲਾਂ ਜਿਹੜੇ ਸਿੱਖਿਆ ਮੰਤਰੀ ਦਾ ਨਾਮ ਪਤਾ ਦੋ ਨੋ ਕਦੇ ਸਕੂਲ ਚ ਕੋ ਇਸ ਤੋਂ ਪਹਿਲਾਂ ਇਦਾਂ ਸਿੱਖਿਆ ਮੰਤਰੀ ਆਇਆ ਹਰਜੋਤ ਸਿੰਘ ਬੈਂਸ ਹੀ ਆਇਆ ਜੀ ਨਾਮ ਆ ਮੈਂ ਤੁਹਾਡਾ ਕਿਹੜੇ ਸਕੂਲ ਚ ਪੜਦੇ ਹੋ ਮੇਰਾ ਨਾਮ ਕਰਨਦੀਪ ਆ ਮੈਂ ਸਕੂਲ ਸਰਕਾਰੀ ਹਾਈ ਸਕੂਲ ਮਾਨਕੋ ਵਿੱਚ ਪੜਦਾ ਕਿਹੜੀ ਕਲਾਸ ਹੈ 8 ਪਹਿਲਾਂ ਕਿਤੇ ਸ਼ੁਰੂ ਤੋਂ ਹੀ ਪੜਦੇ ਹੋ ਸ਼ੇਮਿੰਤੋ ਸ਼ੇਮਿੰਤ ਤੋਂ ਹੀ ਪੜਦੇ ਹਾਂ ਜੀ ਤੇ ਜਿਹੜੇ ਆਪਣੇ ਪੰਜਾਬ ਦੇ ਸਿੱਖਿਆ ਮੰਤਰੀ ਉਹਨਾਂ ਦਾ ਨਾਮ ਕੀ ਹੈ ਹਰਜੋਤ ਸਿੰਘ ਬੈਂਸ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਸਿੱਖਿਆ ਮੰਤਰੀ ਕੌਣ ਸੀਗੇ ਨਹੀਂ ਕਦੇ ਆਏ ਨਹੀਂ ਸਕੂਲ ਥੋੜੇ ਸਿੱਖਿਆ ਮੰਤਰੀ ਨੋ ਸਰ ਪਹਿਲੀ ਵਾਰ ਹੋਇਆ ਇਸ ਸਰਕਾਰ ਦੇ ਵਿੱਚ ਸਿੱਖਿਆ ਮੰਤਰੀ ਸਕੂਲ ਦੇ ਵਿੱਚ ਆਏ ਨਾ ਯੈਸ ਸਰ ਤੇ ਕਿਵੇਂ ਲੱਗ ਰਿਹਾ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਕਿੱਦਾਂ ਪੜਾਈ ਆਉਂਦੀ ਵਧੀਆ ਜੀ ਪਹਿਲਾਂ ਨਾਲੋਂ ਬਦਲਿਆ ਹੈ ਹਾਂਜੀ 6ਵੀਂ ਕਲਾਸ ਦੀ ਪਹਿਲਾਂ ਪੜ੍ਹਦੇ ਹੁਣ ਤੱਕ ਕੀ ਆ ਬਦਲਾਅ ਦੇਖਿਆ ਹਾਂ ਸਰ ਜੀ ਵਧੀਆ ਪੜਾਈ ਹੁਣ ਲੱਤੀ ਜੀ ਸੱਜੇ ਨਾਲ ਇਹ ਸਰਕਾਰ ਸੱਜੀ ਵਧੀ ਹੋਈ ਹੈ ਜੀ ਮੈਂ ਉਮੀਦ ਕਰਦਾ ਤੁਹਾਡਾ ਕੀ ਨਾਮ ਹੈ ਕਿਹੜੀ ਕਲਾਸ ਪੜ੍ਹਦੇ ਹੋ ਤੇ ਕਿਹੜਾ ਸਕੂਲ ਹੈ ਤੁਹਾਡਾ ਜੀ ਮੇਰਾ ਨਾਮ ਗੁਰਸੇਮ ਸਿੰਘ ਹੈ ਮੈਂ ਆਪਣੀ ਕਲਾਸ ਪੜ੍ਹਦਾ ਆ ਤੇ ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਮਾਨਕਪੁਰ ਹੈ ਇਸ ਤੋਂ ਪਹਿਲਾਂ ਜਿਹੜੀ ਸਕੂਲ ਚ ਪੜ੍ਹਨੀ ਸੀ ਜਦੋਂ ਸ਼ੁਰੂ ਤੇ ਪੜ੍ਹਦੇ ਇਸ ਤੋਂ ਮੈਂ ਇਸ ਤੋਂ ਪਹਿਲਾਂ ਮੈਂ ਸਰਕਾਰੀ ਹਾਈ ਸਕੂਲ ਪ੍ਰਾਇਮਟ ਪੜ੍ਹਦਾ ਹੁਣ ਹੈ ਸ਼ੁਰੂ ਤੇ ਦਾ ਕੀ ਕੀ ਬਦਲਾਅ ਲੱਗਿਆ ਤੁਹਾਨੂੰ ਇਸ ਸਕੂਲ ਚ ਕੀ ਵਧੀਆ ਚੀਜ਼ ਹੈ ਇਸ ਵਿੱਚ ਮਤਲਬ ਕਿ ਪਿੱਛੇ ਵਧੀਆ ਪੜਾਈ ਹੈ ਜੀ ਇੱਕ ਤਾਂ ਸਾਨੂੰ ਦੀਪ ਸਰ ਸਾਡੇ ਦੀਪ ਸਰ ਤਾਂ ਕਿ ਬੀਤ ਗਿਆ ਅੱਜ ਅੱਜ ਸਾਡੇ ਸਾਨੂੰ ਵਧੀਆ ਖੁਲਾਉਂਦੇ ਨੇ ਵਧੀਆ ਵਧੀਆ ਗੱਲਾਂ ਸਾਂਝ ਦੇਣੇ ਬਹੁਤ ਸਾਰੀਆਂ ਗੱਲਾਂ ਨਵੀਆਂ ਦੱਸਦੇ ਨੇ ਬਹੁਤ ਕਰੇ ਸਕੂਲ ਵਿੱਚ ਵਿਕਾਸ ਆ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਨੇ ਇਸ ਸਕੂਲ ਵਿੱਚ ਸਰਦਾਰ ਹਰਜੋਤ ਸਿੰਘ ਮੰਤਰੀਆਂ ਦਾ ਨਾਮ ਕੀ ਹੈ ਸਰਦਾਰ ਹਰਜੋਤ ਸਿੰਘ ਬੈਂਸ ਉਸ ਤੋਂ ਪਹਿਲਾਂ ਕੌਣ ਸੀ ਚਲੋ ਸਿੱਖਿਆ ਮੰਤਰੀ ਆ ਤੁਹਾਡੇ ਸਕੂਲ ਚ ਆਏ ਨੇ ਹਾਂਜੀ ਕਿੱਧਰ ਲੱਗਿਆ ਤੁਹਾਨੂੰ ਵਧੀਆ ਲੱਗਿਆ ਸਾਨੂੰ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ ਸਾਡੇ ਸਕੂਲ ਚ ਸਰਦਾਰ ਹਰਜੋਤ ਸਿੰਘ ਬੈਂਸ ਆਏ ਲੋਕਾਂ ਨੂੰ ਸਕੂਲ ਦੇ ਸ਼ਰਾਫ ਨੂੰ ਸਾਡੇ ਹਲਕੇ ਦੇ ਵਿੱਚ ਬਲੱਡਪਗ ਅਜ ਸੌਸਕੂਲ ਨਵਾਂ ਉਦਘਾਟਨ ਜਿਹੜਾ ਹੈ ਉਹ ਮੁਕੰਮਲ ਹੋ ਚੁੱਕਿਆ ਇਹਨਾਂ ਸੌਸਕੂਲਰ ਦੇ ਵਿੱਚ ਕਰੋਨਾ ਪੈਲੀ ਲਾਗਦੇ ਨਾਲ ਚਾਰ ਦੁਆਰੀਆਂ ਨਵੇਂ ਕਲਾਸਰੂਮਸ ਸਾਇੰਸ ਲੈब्स ਫਿਜ਼ਿਕਸ ਲੈब्स ਬਾਇਓ ਲੈਬ ਕੈਮਿਸਟਰੀ ਲੈਬ სპੋਰਟਸ ਦੇ ਜਿਹੜੇ ਐ ਕਬੱਡੀ ਦੇ ਮੈਚ სპੋਰਟਸ ਗਰਾਊਂਡ ਫਲੱਡ ਲਾਈਟਸ ਵੱਖ-ਵੱਖ ਜਿਹੜੇ ਕੰਪੋਨੈਂਟ ਆ ਅਜੇ ਸੀ ਸੌਪ ਜਿਹੜੇ ਸਕੂਲਸ ਆ ਕੰਪਲੀਟ ਕਰਦੇ ਨੇ ਇਸੇ ਦੇ ਨਾਲ-ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਚੇੜ੍ਹਿਆ ਹੋਇਆ ਉਸ ਦੇ ਵਿੱਚ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ ਜਿੱਥੇ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ ਸਾਡੇ ਹਲਕੇ 100 ਤੋਂ ਉੱਤੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਮੇਜਰ ਰਿਕਵਰੀਜ਼ ਪਰ ਸੋਵੀਨੰਗਲ ਦੇ ਵਿੱਚ ਇੱਕ ਮੇਜਰ ਰਿਕਵਰੀ ਹੋਈ ਹੈ 150 ਗ੍ਰਾਮ ਦੀ 4 ਬੰਦੇ ਫੜੇ ਹੈ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਕੀਪੂਰਸਾਪ ਦੇ ਵਿੱਚ ਪੌਣੇ 2 ਪੁਆਇੰਟਲ ਦੀ ਮੇਜਰ ਰਿਕਵਰੀ ਇਹ ਛਿਰੀਆਂ ਹੈ ਇਸਾਰੇ ਤਸਕਰਾਂ ਦੇ ਉੱਤੇ ਹੁਣ ਜਿਹੜਾ ਪੁਲਿਸ ਹੈ ਹਰ ਇੱਕ ਤਸਕਰ ਜਿਹੜਾ ਹੈ ਉਹ ਜਾਂ ਤਾਂ ਇਸ ਵਕਤ جیل ਚ ਹੈ ਜਾਂ ਫਰਾਰ ਹੈ ਤੇ ਲਗਾਤਾਰ ਇਸ ਨੈਕਸਸ ਨੂੰ ਤੋੜਨ ਦੇ ਲਈ ਪੁਲਿਸ ਜਿਹੜਾ ਹੈ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ ਇਸੇ ਦੇ ਨਾਲ ਨਾਲ ਸੈਕੰਡ ਫੇਸ ਦੇ ਵਿੱਚ ਜਿਹੜਾ ਸਾਡਾ ਸਿਹਤ ਮਹਿਕਮਾ ਜਿਹੜੇ ਬੱਚੇ ਜਿਹੜੇ ਨੌਜਵਾਨ ਜਿਹੜੇ ਕੋਈ ਵੀ ਸ਼ਖਸ ਜੋ ਇਸ ਨਸ਼ੇ ਦੇ ਦਲਦਲ ਫਸਿਆ ਹੋਇਆ ਹੈ ਸੀ ਉਸ ਨੂੰ ਜਿਹੜਾ ਹੈ ਮੇਨ ਸਟਰੀਟ ਵਾਪਸ ਲੈ ਕੇ ਆਣ ਲਈ ਸਾਡੇ ਚਾਹੇ ਉਹ ਨੰਗਲ ਚਾਹੇ ਗਿੱਕਪੁਰ ਸਾਹਿਬ ਚਾਹੇ ਅਨੰਦਪੁਰ ਸਾਹਿਬ ਜਾਂ ਜਿਹੜੇ ਸਾਡੇ ਪ੍ਰਾਇਮਰੀ ਹੈਲਥ ਸੈਂਟਰਸ ਨੇ ਜਿਵੇਂ ਸੂਰਿਆ ਤੇ ਹੋ ਉੱਥੇ ਔਰ ਕਲੀਨਿਕ ਖੋਲ੍ਹ ਦਿੱਤੇ ਗਏ ਨੇ ਤੇ ਓਟ ਦੀਆਂ ਜਿਹੜੀਆਂ ਗੋਲੀਆਂ ਇੰਚੋਰ ਦਿੱਤੀਆਂ ਜਾ ਰਹੀਆਂ ਉਹ ਮਰੀਜ਼ਾਂ ਨੂੰ ਸਾਡਿਆਂ ਨੂੰ ਮਿਲਣ ਇਸ ਦੇ ਇਲਾਵਾ ਨਸ਼ਾ ਛਡਾਊ ਕੇਂਦਰ ਤੋਂ ਜਿਹੜੇ ਸਾਡੇ ਡਰੱਗ ਡਿਡਿਕਸ਼ਨ ਸੈਂਟਰਸ ਨੇ ਸਰਕਾਰ ਵੱਲੋਂ ਓਪਰੇਟ ਕੀਤੇ ਜਾ ਰਹੇ ਨੇ ਇੱਕ ਰੋਪੜ ਤੇ ਇੱਕ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਅਸੀਂ ਇੱਕ 10 ਗੈਜਟ ਐਡਿਕਸ਼ਨ ਸੈਂਟਰ ਬਣਾਇਆ ਉੱਥੇ ਇਹਨਾਂ ਨੂੰ ਟੂਟਲੀ ਜਿਹੜਾ ਇਲਾਜ ਬਿਲਕੁਲ ਮੁਫਤ ਹੈ ਬਿਨਾ ਕਿਸੇ ਕੁੱਟਮਾਰ ਤੋਂ ਜਿਹੜਾ ਹੈ ਜਾਂ ਟੂਟਲੀ ਜਿਹੜਾ ਹੈ ਮੈਡੀਕਲੀ ਉੱਥੇ ਨਸ਼ਾ ਛਡਾਇਆ ਜਾਂਦਾ ਇਸ ਦੇ ਨਾਲ ਜਿਹੜੇ ਬੰਦੇ ਕਰਦੇ ਆ ਇਸ ਦਲਦਲ 'ਚ ਫਸ ਰਹੇ ਆ ਉਹ ਵਾਪਸ ਆਪਣੇ ਜਿਹੜੇ ਆਮ ਸਧਾਰਨ ਜੀਵਨ 'ਚ ਆ ਰਹੇ ਆ ਤੀਜਾ ਜਿਹੜਾ ਹੈ ਅਵੇਅਰਨੈਸ ਪਿੰਡ ਪਿੰਡ ਦੇ ਵਿੱਚ ਲਗਭਗ ਹੁਣ ਤੱਕ 30 ਪਿੰਡਾਂ ਦੇ ਵਿੱਚ ਅਸੀਂ ਸੌ ਜਿਹੜੇ ਚੱਕਵਾ ਚੁੱਕੇ ਆ ਉਹਦੇ ਵਿੱਚ ਬੱਚਿਆਂ ਨੂੰ ਬਜ਼ੁਰਗਾਂ ਨੂੰ ਪਿੰਡ ਦੇ ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਹੜਾ ਸਾਡਾ WhatsApp ਨੰਬਰ ਹੈ ਕਿਵੇਂ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬੁਲਾਉਣਾ ਕਿਵੇਂ ਪਿੰਡ ਵਿੱਚ ਕਿਸੇ ਵੀ ਗਲਤ ਅਸਰ ਨੂੰ ਆਉਣ ਤੋਂ ਰੋਕੋ ਜੇ ਕੋਈ ਨਸ਼ਾ ਤਸਕਰ ਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇ ਤਾਂ ਧਿਆਨ ਕਰਿ ਕਿਸੇ ਕੇਨੇ ਸਾਂਝੀ ਕਰਨੀ ਹੈ ਜਿਹੜਾ ਕੋਈ ਨਸ਼ਾ ਕਰਦਾ ਉਸ ਦਾ ਇਲਾਜ ਕਿਵੇਂ ਹੋ ਸਕਦਾ ਤੇ ਅਗਰ ਕੋਈ ਫੜਿਆ ਜਾਂਦਾ ਹੈ ਤਸਕਰ ਤਾਂ ਉਹਦੀ ਜ਼ਮਾਨਤ ਆਪਾਂ ਨਾ ਦੇਣ ਦਾ ਜਿਹੜਾ ਹੈ ਇੱਕ ਸੰਕਲਪ ਲਈਏ ਇਹਦੇ ਨਾਲ ਪਿੰਡ ਪਿੰਡ ਚ ਜਾਗਰੂਕਤਾ ਆ ਰਹੀ ਹੈ ਮੈਨੂੰ ਦੱਸਦੇ ਬਹੁਤ ਖੁਸ਼ੀ ਰਹੀ ਕਿ ਸਾਡੇ ਬਹੁਤ ਸਾਰੇ ਪਿੰਡ ਉਹਨੇ ਡਿclare ਕਰਤਾ ਟੋਟਲੀ ਡਰੱਗ ਫ੍ਰੀ ਤੇ ਬਹੁਤ ਜਲਦੀ ਅਸੀਂ ਦਾ ਜਿਹੜਾ ਅੰਕੜਾ ਜਦੋਂ ਗੇਮ ਖਤਮ ਹੋਊਗੀ ਤਾਂ ਮੈਂ ਇਹ ਅੰਕੜਾ ਵੀ ਦਵਾਂਗੇ ਸਾਡੇ ਇੰਨੇ ਪਿੰਡ ਟੋਟਲੀ ਡਰੱਗ ਫ੍ਰੀ ਹੋ ਚੁੱਕੇ ਤੇ ਇੰਨੇ ਪਿੰਡਾਂ ਚ ਅਸੀਂ ਇੰਨੇ ਬੰਦੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦਾ ਅਸੀਂ ਇਲਾਜ ਚੁਕਾ ਰਹੇ ਆ ਜਿਵੇਂ ਕਿ ਮੈਂ ਤੁਹਾਨੂੰ ਕੁਝ ਪਿੰਡਾਂ ਦੀ ਉਦਾਹਰਣਾਂ ਦਵਾਂ ਜਿ ਕੋਟਲੀ ਡਰੱਗ ਫ੍ਰੀ ਪਿਛਲੇ ਕੁਝ ਦਿਨਾਂ ਚ ਵੀ ਆਪਣੇ ਆਪ ਨੂੰ ਡਿclare ਕੀਤਾ ਘਰੋਲੀ ਹੈਟਲੀ ਹੋਵੇ ਤਾਂ ਵਾਟਸਐਪ ਹੋਵੇ ਪਿੰਡ ਰਾਏਪੁਰ ਹੋਵੇ ਇਹ ਸਾਰੇ ਸਾਡੇ ਜਿਹੜੇ ਪਿੰਡ ਨੇ ਇਹ ਟੋਟਲੀ ਜਿਹੜੇ ਡਰੱਗ ਫ੍ਰੀ ਨੇ ਚ ਕੋਈ ਵੀ ਜੇ ਖੇੜਾ ਲੋਅਰ ਹੋਵੇ ਤੇ ਇਦਾਂ ਦੇ ਸਾਰੇ ਪਿੰਡਾਂ ਵਿੱਚ ਉਹ ਚੈ ਲਵਾਵਾਂਗੇ ਤਾਂ ਕਿ ਅਸੀਂ ਜਿਹੜਾ ਹੈ ਆਪਣੇ ਸਾਡੇ ਬਹੁਤ ਪਾਵਨ ਪਵਿੱਤਰ ਇਲਾਕਾ ਹੈ ਇਸ ਇਲਾਕੇ ਨੂੰ ਸੀ ਨਸ਼ਾ ਮੁਕਤ ਸਰ ਜੀ ਸਮਝਦੇ ਹੋ ਕਿ ਜਿਹੜੀ ਜਿਹੜਾ ਨਸ਼ਾ ਇੰਨੀ ਪੱਧਰ ਤੇ ਵੱਧ ਗਿਆ ਉਸ ਦਾ ਜ਼ਿੰਮੇਵਾਰ ਕੌਣ ਲਿਆ ਤੁਹਾਨੂੰ ਪਤਾ ਹੀ ਹੈ ਜੀ ਤੁਹਾਨੂੰ ਤਾਂ ਪੰਜਾਬ ਚ ਗਾਣੇ ਆਏ ਸੀ ਸਰੀਆਮ ਗਾਣੇ ਬਣੇ ਸੀ ਕਿ ਜੇ ਸਰਕਾਰਾਂ ਲਗਾਉਂਦੀਆਂ ਤਾਂ ਚਿੱਟਾ ਸਰੀਆਮ ਬਿਕਦਾ ਤਾਂ ਇਸ ਗੱਲ ਪਤਾ ਹੈ ਤੇ ਹੁਣ ਇਸ ਇਦਾਂ ਦੀ ਸਰਕਾਰ ਹੈ ਜਿਨੇ ਮਿਸ਼ਨ ਬਣਾਇਆ ਹੋਇਆ ਰੋਜ਼ ਸਾਡੇ ਸੀਐਮ ਸਾਹਿਬ ਈਜੀ ਕੋ ਬ੍ਰੀਫਿੰਗ ਲੈਂਦੇ ਨੇ ਡੀਜੀਪੀ ਪੰਜਾਬ ਪੱਖ-ਪੱਖ ਜ਼ਿਲ੍ਹਿਆਂ ਦੇ ਐਸਐਸਪੀ ਤੋਂ ਬਰੀਫਿੰਗ ਲੈਂਦੇ ਨੇ ਸਾਰੇ ਐਸਐਸਪੀ ਪੱਖ-ਪੱਖ ਡੀਐਸਪੀ ਤੇ ਥਾਣੇ ਦੇ ਐਸਐਚਓਸ ਤੋਂ ਬਰੀਫਿੰਗ ਲੈਂਦੇ ਨੇ ਐਂ ਜਿਹੜਾ ਹੈ ਡੇਲੀ ਰਿਪੋਰਟਿੰਗ ਹੋ ਰਹੀ ਹੈ ਤੇ ਅੱਜ ਜਿਵੇਂ ਹਰ ਰੋਜ਼ ਦੇ মিডিਆ ਬਰੀਫਿੰਗ ਕੀਤੀ ਜਾਂਦੀ ਹੈ ਕੱਲ ਹੋਰ ਧਾਰਨ ਕੱਲ ਪੂਰੇ ਪੰਜਾਬ ਤੋਂ 138 38 ਦਸਕਰ ਫੜੇ ਪੈਰੋ ਜਿਹੜਾ ਹੈ ਤੁਸੀਂ ਦੇਖੋ ਵਾਰ ਲੈਵਲ ਤੇ ਕੰਮ ਚੱਲ ਰਿਹਾ ਇਹਦੇ ਵਿੱਚ ਕਿਸੇ ਦਾ ਵੀ ਨਾਲ ਵੀ ਕੋਈ ਲਿਹਾਜ਼ ਨਹੀਂ ਆਪਾਂ ਦੇਖਿਆ ਕਿ ਕਿਵੇਂ ਇੱਕ ਕਨਸਟੇਬਲ ਜਿਹੜਾ ਹੈ ਹੈ ਲੇਡੀ ਕਨਸਟੇਬਲ ਉਸ ਨੂੰ ਫੜਿਆ ਕਿਵੇਂ ਇੱਕ ਡੀਐਸਪੀ ਜੇਲ ਹੈ ਉਸੂ ਪੜਿਆ ਕਿਸੇ ਦੇ ਉੱਤੇ ਵੀ ਕੋਈ ਲਹਾਜ ਨਹੀਂ ਜੋ ਵੀ ਇਸ ਜਿਹੜਾ ਇਸ ਗੰਦੇ ਕਾਰੋਬਾਰ ਚ ਹੈ ਉਹ ਪਲੱਸ 100 ਤੋਂ ਵੱਧ ਲੋਕਾਂ ਦੇ ਜਿਹੜੇ ਮਕਾਨ ਢਾਏ ਜਾ ਚੁੱਕੇ ਨੇ ਪੀਲਾ ਪੰਡੂਰ ਜਿਹੜਾ ਹੈ ਪੀਲਾ ਪੰਜਾ ਜਿਹੜਾ ਉਹ ਚੜਿਆ ਤਾਂ ਇਹ ਜਿਹੜੀ ਯੁੱਧ ਨਸ਼ੇ ਵਿਰੋਧੀ ਦੀ ਕਾਰਵਾਈ ਜਨੀਨੀ ਪੱਧਰ ਤੇ ਚੱਲ ਰਹੀ ਹੈ ਸਰ ਸਿੱਖਿਆ ਉਹ ਆਖਾ ਤਾਂ ਕਾਪਨਾ ਇੱਕ ਨਾਲੇ ਕਿ ਕਾੜੂਨ ਦੇਤੀ ਹੈ ਉਹਨਾਂ ਮਾਰੇ ਜਾਣੇ ਇੱਥੇ ਬੱਚਿਆਂ ਦੀ ਗੱਲ ਕੀਤੀ ਜੇਕਰ ਸਿਹਤ ਤੋਂ ਬਾਅਦ ਨਾਲ ਬੱਚੇ ਕਹਿ ਰਹੇ ਕਿ ਪਹਿਲਾਂ ਸਿੱਖੀ ਬੰਦਰੀ ਸਾਡੇ ਪਿੰਡ ਕਾਇਆ ਸਕੂਲ ਜਾਇਆ ਉਹ ਇੱਕ ਇੱਕ ਰਿਸ਼ਤਾ ਬਣਾਉਣਾ ਪੈਂਦਾ ਜੀ ਮੈਨੂੰ ਲੱਗਦਾ ਪਿਛਲੇ ਸਿੱਖਿਆ ਮੰਤਰੀ ਇਹਨੇ ਕਦੀ ਰਿਸ਼ਤਾ ਕਰਾਇਆ ਨਹੀਂ ਜਦੋਂ ਇਸ ਨੂੰ ਨਾ ਜਾਣਦੇ ਹੋ ਅ ਅੱਜ ਮੇਰੀ ਸਭ ਤੋਂ ਵੱਡੀ ਤਾਕਤ ਮੇਰੇ ਟੀਚਰਸ ਹੀ ਹੈ ਅੱਜ ਤੁਸੀਂ ਦੇਖਿਆ ਕਿ 12 13 ਪ੍ਰੋਗਰਾਮ ਗੋਲਤੀ ਸਾਡੀ ਐਵਰੇਜ ਅਸੀਂ ਕਰ ਰਹੇ ਹਾਂ ਇਸ ਨੂੰ ਕਰਨ ਦੇ ਲਈ ਟੀਚਰਸ ਤੇ ਚਾ ਦੇਖੋ ਟੀਚਰਸ ਦੇ ਵੱਲੋਂ ਜਿਹੜਾ ਹੈ ਹੁਣ ਵੀ ਇਸ ਵਕਤ 3 1/2 ਬਚ ਚੁੱਕੇ ਬਟ 2 ਵਜੇ ਤੱਕ ਜਿੰਦੀ ਡਿਊਟੀ ਹਸ ਤੋਂ ਬਾਵਜੂਦ ਉਹ ਬੈਠ ਕੇ ਕੰਮ ਕਰ ਰਹੇ ਜੇ ਤੁਸੀਂ ਕ੍ਰਿਸ਼ਤਾ ਬਣਾਉਗੇ ਟੀਚਰਸ ਦੇ ਨਾਲ ਅਧਿਆਪਕਾਂ ਦੇ ਨਾਲ ਸਟੂਡੈਂਟਸ ਦੇ ਨਾਲ ਉਸ ਦਾ ਅਸਰ ਪੈਂਦਾ ਹੈ ਇਹ ਸਾਰੇ ਪ੍ਰੋਗਰਾਮਾਂ ਨੂੰ ਅਸੀਂ ਅੰਤ ਤੱਕ 100 ਸਟੂਡੈਂਟਸ ਕਰ ਚੁੱਕ ਸੜੀ ਪੂਰੀ ਕਿਰਨਾਲ ਇਕ ਟੀਮ এডੂਕੇਸ਼ਨ ਵੀ ਬਿਲਡ ਹੋਈ ਹੈ ਉਸ ਦਾ ਅਸਰ ਤੁਹਾਨੂੰ ਅਗਲੇ ਸਾਲ ਹੋਰ ਵਦਿਆ ਨਤੀਜੇ ਦੇਖੂਗਾ ਟੀਚਰਸ ਆਪਣੇ ਆਪ ਨੂੰ ਇੰਪਾਵਰ ਫੀਲ ਕਰਦੇ ਆ ਸਾਡੇ ਇਥੋਂ ਦੇ ਜਿਹੜੇ ਹੈਡਮਾਸਟਰ ਹੈ ਬਹੁਤ ਸ਼ਾਨਦਾਰ ਹੈ ਇਥੋਂ ਦੇ ਜਿਹੜੇ ਡੀਪੀਓ ਬਹੁਤ ਸ਼ਾਨਦਾਰ ਹੈ ਜਦੋਂ ਉਹਨਾਂ ਦੀ ਕੰਮ ਦੀ ਅਪਰੀਸ਼ੀਏਸ਼ਨ ਹੁੰਦੀ ਹੈ ਪਹਿਲਾਂ ਕਦੀ ਹੋਇਆ ਹੀ ਨਹੀਂ ਸੀ ਪਹਿਲਾਂ ਤਾਂ ਅਗਰ ਕੋਈ ਪਿੰਡ ਦੇ ਵਿੱਚ ਕੋਈ ਵੀ ਕੰਮ ਕਰਾਣਾ ਸਕੂਲ ਦਾ ਪਿੰਡ ਦੇ ਕਿਸੇ ਦਾਨੀ ਸੱਜਣ ਨੂੰ ਲੱਭੋ ਕਿਸੇ ਐਨਆਰਆਈ ਨੂੰ ਲੱਭੋ ਫਿਰ ਹੁਣ ਪਿੰਡ ਦੀਆਂ ਗ੍ਰਾਂਟਾਂ ਆ ਰਹੀਆਂ ਇੱਕ ਇੱਕ ਸਕੂਲ ਜਾ ਕੇ ਆ ਮੈਨੂੰ ਮੇਰੇ ਹਲਕੇ ਦੇ ਤੁਸੀਂ ਕਿਤੇ ਵੀ ਸਕੂਲ ਬਾਰੇ ਕੁਝ ਨਹੀਂ ਮੂਝਵਾਨੀ ਪਤਾ ਅੱਛਾ ਉੱਥੇ ਆ ਕੰਮ ਹੋ ਗਿਆ ਆ ਕੰਮ ਰਹਿੰਦਾ ਹੈ ਤਾਂ ਇਹ ਜਦੋਂ ਤੁਸੀਂ ਸਮਾਈਨਟਲੀ ਕਰੋਗੇ ਕੌਣ ਟੀਚਰ ਹੈ ਕੌਣ ਸਰ ਹੈ ਉੱਥੇ ਕੌਣ ਮੈਡਲ ਉਹਨਾਂ ਦਾ ਕਿਹੜਾ ਪਿੰਡ ਹੈ ਤਾਂ ਜਦੋਂ ਤੁਹਾਨੂੰ ਇਸ ਲੈਵਲ ਤੱਕ ਹੋਵਦਾ ਹੈ ਟੀਚਰਸ ਵੀ ਪਾਵਰ ਫੀਲ ਕਰਦੇ ਆ ਤੇ ਉਹਦਾ ਹੀ ਅਸਰ ਹੈ ਕਿ ਸਾਡੇ ਅੱਜ ਇਲਾਕੇ ਜਿਹੜਾ ਸਿੱਖਿਆ ਦੇ ਵਿੱਚ ਇਨਾ ਵਟਿਆ ਸਰ ਤੁਸੀਂ ਸਾਰੀ ਸਰਟੀਫਾਈਡ ਕਿਉਂਕਿ ਸਾਨੂੰ ਚੰਗਾ ਹੈ ਹਰ ਬੱਚਾ ਕੋਈ ਨਹੀਂ ਬੈਠਾ ਨੂੰ ਜਦੋਂ ਮੈਂ ਹਮੇਸ਼ਾ ਇੱਕ ਅੱਗੇ ਮਿਲਾਕ ਕਰਦਾ ਹੁੰਦਾ ਸੀ ਕਿ ਤੁਸੀਂ ਉਸ ਦਿਨ ਆਪਣੇ ਆਪ ਨੂੰ ਐਜੂਕੇਸ਼ਨ ਮਿਨਿਸਟਰ ਕਾਮਯਾਬ ਸਮਝੂਗੇ सरकारी स्कूल की एडमिशन लाइफ नकन मोल सा बनियां एक एक सीट के लिए दस दस बच्चे यही है कि हजे तक अपने फेसिस ने जिम्मे मंडल चीज चलता वैसे कोई बनना कीरपुर साहब तीन चार महीने लगने हैं अगले साल तुम होर देखो रिकॉर्ड टूटने ਸਰ ਬੋਕੇਪਨ ਜਿਸ ਕੋਲ ਮਿਨਿਸਟਰ ਰਿਵੀਜ਼ਨ ਦੇ ਬੱਚੇ ਮੈਂ ਵੀ ਤੁਹਾਨੂੰ ਮੈਂ ਕਿਹਾ ਸੀ ਤਾਂ ਪਹਿਲੇ ਸਾਲ ਅਸੀਂ ਕਿਹਾ ਤਾਂ ਕਈ ਸੀ ਨਵਾਂ ਤੁਸੀਂ ਦੇਖੋ ਵੀ ਬੱਚਿਆਂ ਜੋ क्रेਜ਼ ਹੈ ਚੰਗੇ ਚੰਗੇ ਪ੍ਰਾਈਵੇਟ ਇਹੀ ਇਹੀ ਤੁਸੀਂ ਕਦੀ ਸਰਕਾਰੀ ਸਕੂਲਾਂ ਨਾਲੋਂ ਅੱਛਾ ਜੀ ਕਿੱਥੇ ਬੜਨਾ ਹੈ ਸੋ ਸਕੂਲ ਆਫ ਫੈਮਿਨਸ ਇੱਕ ਬਹੁਤ ਸ਼ਾਨਦਾਰ ਜਿਹੜਾ ਸਾਡੇ ਇਥੋਂ ਬੱਚੀ ਰਿਕਦੀ ਆ ਜਿਸ ਵਾਲਾ ਚੀਜ਼ ਕੋ 97% ਹੋਰ ਸਾਰੇ ਬੱਚਿਆਂ ਨੇ ਬਹੁਤ ਸ਼ਾਨਦਾਰ ਉਹਦੇ ਨਤੀਜੇ ਆਏ ਆ ਤੇ ਅਸੀਂ ਜਿੰਨੇ ਵੀ ਆ ਬੱਚੇ ਜਿਨ੍ਹਾਂ ਨੇ 90% ਤੋਂ ਵੱਧ ਨੰਬਰ ਲਏ ਆ ਇਹਨਾਂ ਨੂੰ ਬਲਾਕੇ ਇਹਨਾਂ ਦੀ ਕੈਰੀਅਰ ਗਾਇਡੈਂਸ ਵੀ ਕਰਾਂਗੇ ਇਹਨਾਂ ਨੂੰ ਬੈਸਟ ਪਲੇਸਮੈਂਟਸ ਮਿਲਣ ਬਲੱਸ ਕਾਲਜਿਸ ਜਾਂ ਤਾਂ ਕਿ ਜਿਹੜਾ ਚੰਗਾ ਹੋਵੇ ਸਰਕਾਰ ਵੱਲੋਂ ਕੈਰ ਹੈ ਜਿਸਟੇਡੀਅਸ ਉਹਖੇ ਕੰਮ ਕਰਦੇ ਨੇ ਜੀ ਜੀ ਉਹਦੇ ਉੱਤੇ ਵੀ ਕੰਮ ਕਰਦੇ ਉੱਤੇ ਵੀ ਕੰਮ ਕੀਤਾ ਮਰਸੂ ਸੀਐਮ ਸਾਹਿਬ ਨੇ ਆਪ ਦੇਖਿਆ ਕਿ ਅੱਜ ਮੇਰੇ ਵੱਲੋਂ ਵੀ ਸੁਰੂਲਾ ਕੇਂਦਰ ਜਿਹੜਾ ਉੱਪਰ ਉੱਤੇ ਜਾ ਕੇ ਵਿਜ਼ਿਟ ਕੀਤਾ ਗਿਆ ਜਿਹੜੇ ਲੋਕਾਂ ਦੇ ਰੋਜ਼ ਦੇ ਕੰਮ ਹੈ ਕਿ ਉਹਦੇ ਮਾਲ ਵਿਭਾਗ ਦੇ ਵਿੱਚ ਤੋਂ ਬਹੁਤ ਸਾਰੀ ਕੰਪਲੇਨਸ ਆਉਂਦੀਆਂ ਸੀ ਬਟਵਾਰੀਆਂ ਨੂੰ ਲੈ ਕੇ ਤਸਵੀਰਾਂ ਨੂੰ ਲੈ ਕੇ ਤਾਂ ਉਸ ਦੇ ਉੱਤੇ ਫੋਕਸ ਹੈ ਕਿ ਕਿਸੇ ਦੀ ਵੀ ਖੱਜਲ-ਖੁਆਰੀ ਨਾ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੰਗਲ ਦੇ ਵਿੱਚ ਵੀ ਜਿਹੜਾ ਹੈ ਬਹੁਤ ਸਾਰੇ ਕੈਂਸਲ ਤੇ ਇੱਕ ਅਪਡੇਟ ਸਾਨੂੰ ਇਹਦੇ ਤੇ ਇਹ ਜਿਹੜੀ ਆਸੀਆਂ ਤੇ ਲਾਇਸੈਂਸਸ ਉਹ ਇੱਕ ਇੱਕ ਕੰਟਰੈਕਟਰ ਦੀ ਗਲਤੀ ਕਰਕੇ ਕਾਪੀ ਨਹੀਂ ਹੋ ਗਏ ਸੀ ਵਿੱਚ ਨੈਕਸਟ ਇੱਕ ਮਹੀਨਾ ਅਸੀਂ ਸਾਰਾ ਜਿੰਨਾ ਵੀ ਪੈਂਡੈਂਸੀ ਹੋਇਆ ਕਲੀਅਰ ਹੋ ਜੂਗੀ ਕੋਈ ਵੀ ਲਾਇਸੈਂਸ ਹੈ ਕੋਈ ਵੀ ਕਾਰ ਦੀ ਪੈਂਡਿੰਗ ਨਹੀਂ ਹੋਊਗੀ ਲਗਾਤਾਰ ਉਸਤੇ ਨਜ਼ਰ ਰੱਖੇ ਨੰਗਲ ਤੋਂ ਸੁਖਵਿੰਦਰ ਸਾਕਾ ਰੋਜੀ ਕੁਮਾਰ ਬਲਰਾਜ ਸੁਪਿੰਦਰ ਜੱਜਮੀਰਪੁਰ